ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਪੰਜਾਬ ਨੂੰ ਅੱਜ ਮਾਨ ਸਰਕਾਰ ਵੱਲੋਂ ਇੱਕ ਵੱਡਾ ਜਿਹੜਾ ਤੋਹਫਾ ਦਿੱਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਅੱਜ ਬਿਜਲੀ ਦੇ ਜਿਹੜਾ 300 ਯੂਨਿਟ ਦਾ ਐਲਾਨ ਕੀਤਾ ਗਿਆ ਸੀ, ਉਹ ਜਿਹੜੀ ਅੱਜ ਮੁਫਤ ਕਰ ਦਿੱਤੀ ਗਈ ਹੈ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਵੱਲੋਂ ਅੱਜ ਜੋ ਇਹ ਮਾਫ ਕੀਤੇ ਗਏ ਨੇ, ਬਿਜਲੀ ਦੇ ਬਿੱਲ ਮਾਫ ਕੀਤੇ ਗਏ ਨੇ। 2 ਕਿਲੋ ਵਾਟ ਤੱਕ ਦੇ ਜਿਹੜੇ ਮੀਟਰ ਨੇ, ਉਸ ਤੇ ਜਿਹੜੀ 300 ਯੂਨਿਟ ਬਿਜਲੀ ਮਾਫ ਕੀਤੀ ਗਈ ਹੈ। ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਾਰਨ ਉਹਦੇ ਬਾਰੇ ਥੋੜ੍ਹੀ ਜਾਣਕਾਰੀ?
ਅੱਜ ਜੋ ਸਾਡੀ ਆਮ ਆਦਮੀ ਪਾਰਟੀ ਨੇ ਇਲੈਕਸ਼ਨਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ 300 ਯੂਨਿਟ ਬਿਜਲੀ ਫ੍ਰੀ ਦਾ, ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹ ਆਪਣਾ ਵਾਅਦਾ ਪੂਰਾ ਕੀਤਾ ਹੈ। ਉਸ ਦੀ ਖੁਸ਼ੀ ਵਿੱਚ ਅੱਜ ਅਸੀਂ ਟਾਹਲੀ ਵਾਲੇ ਚੌਂਕ 'ਚ ਲੱਡੂ ਵੰਡ ਰਹੇ ਹਾਂ। ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਉਸ ਤਹਿਤ ਅੱਜ ਅਸੀਂ ਬਿਜਲੀ ਵਾਲਾ ਵਾਅਦਾ ਪੂਰਾ ਕਰਿਆ।
ਇਸ ਤਰ੍ਹਾਂ ਮੈਡਮ ਸੂਬੇ ਦੇ ਵਿੱਚ ਹੁਣ ਜਾਂ ਫਿਰ ਜਿੱਤ ਪ੍ਰਾਪਤ ਕੀਤੀ, ਇਸ ਤਰ੍ਹਾਂ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੁਣ ਜਾਂ ਫਿਰ ਜਿੱਤ ਪ੍ਰਾਪਤ ਕੀਤੀ ਹੈ, ਉਸ ਤੋਂ ਬਾਅਦ ਜਿਹੜੇ ਆਪਣੇ ਵਾਅਦੇ ਪੂਰੇ ਕਰਨ ਤੇ ਲੱਗੀ ਹੋਈ ਹੈ, ਪਰੰਤੂ ਕਿਤੇ ਨਾ ਕਿਤੇ ਜਿਹੜਾ ਲਾਅ ਐਂਡ ਆਰਡਰ ਹੈ ਉਹ ਵਿਗੜਦਾ ਦਿਖ ਰਿਹਾ, ਉਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ, ਲਾਅ ਐਂਡ ਆਰਡਰ ਕੰਟਰੋਲ ਕਰ ਰਹੇ ਹੈ, ਕਿਉਂਕਿ ਲਾਅ ਐਂਡ ਆਰਡਰ ਕੋਈ ਅੱਜ ਨਹੀਂ ਵਿਗੜਿਆ, ਲਾਅ ਐਂਡ ਆਰਡਰ ਤਾਂ ਵਿਗੜਿਆ ਹੀ ਹੋਇਆ ਸੀ। 70 ਸਾਲਾਂ 'ਚ ਇਹਨਾਂ ਨੇ ਕੀਤਾ ਹੀ ਕੀ ਹੈ? ਇਹੀ ਜ਼ਬਰਦਸਤੀਆਂ, ਜ਼ਬਰਦਸਤ ਕਬਜ਼ੇ, ਉੱਥੇ ਹਮਲੇ, ਉਹ 'ਤੇ ਅਟੈਕ, ਉਹ 'ਤੇ ਅਟੈਕ, ਉਹ 'ਤੇ ਝੂਠੇ ਪਰਚੇ, ਇਹੀ ਕੀਤਾ ਸੀ। ਆਮ ਆਦਮੀ ਪਾਰਟੀ ਤਾਂ ਜਦੋਂ ਦੀ ਆਈ ਹੈ ਉਹ ਸੁਧਾਰ ਰਹੀ ਹੈ ਔਰ ਕਾਫੀ ਸੁਧਾਰ ਹੋ ਰਿਹਾ। ਹਾਲੇ ਇੱਕ ਮਹੀਨਾ ਹੋਇਆ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਏ ਨੂੰ, ਤਾਂ ਬਹੁਤ ਛੇਤੀ ਪੂਰਾ ਪੰਜਾਬ ਤੇ ਪੂਰਾ ਪੰਜਾਬ ਦਾ ਵਧੀਆ ਮਾਹੌਲ ਬਣ ਜਾਊਗਾ ਔਰ ਆਮ ਆਦਮੀ ਪਾਰਟੀ ਆਪਦਾ ਇੱਕ ਇੱਕ ਵਾਅਦਾ ਪੂਰਾ ਕਰੇਗੀ।
ਮੈਮ, ਜਿਸ ਤਰ੍ਹਾਂ ਅੱਜ ਦੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਵਰਕਰ ਦੇ ਉੱਪਰ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜਿਹੜੀ ਮਹਿਲਾ ਹੈ ਉਹਦੇ ਵੱਲੋਂ ਬੱਚੇ ਨੂੰ ਜਿਹੜਾ ਬਲੈਕਮੇਲ ਕੀਤਾ ਗਿਆ ਸੀਗਾ ਉਹ।
ਦੇਖੋ, ਜਿਹੜਾ ਤੁਸੀਂ ਕਹਿੰਦੇ ਹੋ ਉਹ ਸ਼ੁਰੂ ਤੋਂ ਕਾਂਗਰਸ ਪਾਰਟੀ ਦੇ ਵਰਕਰ ਸੀਗੇ, ਇਲੈਕਸ਼ਨਾਂ ਵੇਲੇ ਉਹ ਸਾਡੇ ਨਾਲ ਆਏ ਸੀ, ਪਰ ਇਹ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਵੀ ਕੀ ਅਸਲੀਅਤ ਕੀ ਹੈ। ਜੋ ਇਹ ਪੁਲਿਸ ਦਾ ਫੈਸਲਾ ਹੈ, ਜੋ ਕਸੂਰਵਾਰ ਹੋਊਗਾ, ਚਾਹੇ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੈ, ਉਹਨੂੰ ਸਜ਼ਾ ਮਿਲੇਗੀ।
ਜਿਸ ਤਰ੍ਹਾਂ ਅੱਜ ਬਿਜਲੀ ਦਾ ਜਿਹੜਾ ਵੱਡਾ ਫੈਸਲਾ ਲਿਆ ਗਿਆ, ਇਸ ਤੋਂ ਬਾਅਦ ਹੋਰ ਕਿਹੜੇ ਵੱਡੇ ਫੈਸਲੇ ਹੋਣਗੇ ਪੰਜਾਬ ਦੀ ਜਨਤਾ ਦੇ?
ਜਲਦੀ ਜਿੰਨੇ ਵੀ ਵਾਅਦੇ ਕੀਤੇ ਸੀ ਜਲਦੀ ਪੂਰੇ ਹੋਣਗੇ, ਸਟੈਪ ਬਾਈ ਸਟੈਪ ਹੁਣ ਸਾਰੇ ਵਾਅਦੇ ਪੂਰੇ ਹੋਣ। ਅੱਜ ਇੱਕ ਮਹੀਨਾ ਹੋਇਆ, ਪਹਿਲੇ ਮਹੀਨੇ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਅੱਜ ਤੋਹਫਾ ਦਿੱਤਾ ਪੰਜਾਬੀਆਂ ਨੂੰ ਕਿ ਜੋ ਵਾਅਦਾ ਕੀਤਾ ਸੀ ਉਹ ਮੈਂ ਪੂਰਾ ਕਰ ਰਿਹਾ। ਅੱਗੇ ਹੋਰ ਵੀ ਜਿਹੜੇ ਵਾਅਦੇ ਕੀਤੇ ਸਾਰੇ ਪੂਰੇ ਹੋਣਗੇ।
ਮੁਲ ਸਾਹਿਬ, ਅੱਜ ਇੱਥੇ ਇੱਕ ਸੈਲੀਬ੍ਰੇਸ਼ਨ ਕੀਤਾ ਜਾ ਰਿਹਾ ਹੈ, ਕੀ ਕਾਰਨ ਹੈ ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਅੱਜ ਪੰਜਾਬ ਦੇ ਇਤਿਹਾਸ 'ਚ, ਪੂਰੇ ਇੰਡੀਆ ਦੇ ਇਤਿਹਾਸ 'ਚ ਬਹੁਤ ਵੱਡਾ ਫੈਸਲਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬੀਆਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ।
ਉਹਨਾਂ ਦੀ ਜ਼ਿੰਦਗੀ ਸੁਖਾਲੀ ਕਰਤੀ। ਉਹਨਾਂ ਦਾ ਜਿਹੜਾ ਬਜਟ ਹੈ ਮਹੀਨੇ ਦਾ, ਉਹ ਮਤਲਬ ਕਿ ਲੈਵਲ 'ਚ ਕਰਤਾ, ਕਿਉਂਕਿ ਉਹਨਾਂ ਨੇ 300 ਯੂਨਿਟਾਂ ਹਰ ਮਹੀਨੇ, 2 ਮਹੀਨੇ ਦਾ ਬਿੱਲ ਆਉਂਦਾ, 600 ਯੂਨਿਟਾਂ ਹਰ ਬਿੱਲ 'ਤੇ ਉਹਨਾਂ ਨੇ ਅੱਜ ਮਾਫ ਕਰ ਦਿੱਤੀਆਂ। ਪੰਜਾਬੀਆਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ, ਜਿਹਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ ਸੀ। ਇੰਨਾ ਵੱਡਾ ਤੋਹਫਾ ਅੱਜ ਪੰਜਾਬੀਆਂ ਨੂੰ ਮਿਲਿਆ। ਅਸੀਂ ਉਹਨਾਂ ਦੇ ਅੱਜ ਆਮ ਆਦਮੀ ਪਾਰਟੀ ਯੂਨਿਟ ਰਾਜਪੁਰਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਖੁਸ਼ੀ ਦੇ ਵਿੱਚ ਅੱਜ ਰਾਜਪੁਰੇ ਦੇ ਜਿਹੜੇ ਸਮੂਹ ਵੋਟਰ ਨੇ, ਵਰਕਰ ਨੇ, ਉਹਨਾਂ ਨੇ ਉਰੇ ਟਾਹਲੀ ਵਾਲੇ ਚੌਂਕ ਤੇ ਵੱਡਾ ਇਕੱਠ ਕਰਕੇ ਲੱਡੂ ਵੰਡੇ ਨੇ, ਖੁਸ਼ੀਆਂ ਮਨਾਈਆਂ।
ਖੁਸ਼ੀਆਂ ਜਿਸ ਤਰ੍ਹਾਂ ਦੇਖਣ ਨੂੰ ਮਿਲ ਰਿਹਾ ਹੈ ਕਿ ਵਰਕਰਾਂ ਵੱਲੋਂ ਲੱਡੂ ਵੀ ਵੰਡੇ ਜਾ ਰਹੇ ਨੇ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ੀ ਹੈ ਜੀ ਉਹਨਾਂ ਨੂੰ, ਕਿਉਂਕਿ ਲੋਕਾਂ ਨੂੰ ਬਹੁਤ ਉਮੀਦਾਂ ਸੀ ਵੀ ਪਤਾ ਨਹੀਂ ਕਦੋਂ ਹੋਏਗਾ, ਕਦੋਂ ਨਹੀਂ ਹੋਏਗਾ। ਆ ਦੇਖੋ, ਸਰਕਾਰ ਬਣਦੇ ਇੱਕ ਮਹੀਨੇ ਦੇ ਅੰਦਰ ਅੰਦਰ ਪੰਜਾਬੀਆਂ ਨੂੰ, ਕਿਉਂਕਿ ਲੋਕਾਂ ਨੂੰ ਸਿਰਫ ਜਿਹੜਾ ਬਿਜਲੀ ਦਾ ਬਿੱਲ ਹੈ ਉਹਦੇ ਮਾਫ ਹੋਣ ਨਾਲ 3000 ਰੁਪਏ ਪ੍ਰਤੀ ਮਹੀਨਾ ਹਰ ਮੀਟਰ ਤੇ ਉਹਨਾਂ ਨੂੰ, ਹਰ ਮਤਲਬ ਕਿ ਪਰਿਵਾਰ ਨੂੰ ਲਾਭ ਹੋ ਗਿਆ ਅੱਜ।
ਤੇ ਮੋਲੀ ਜੀ, ਕਿਆ ਆਪਣੇ ਜਿਹੜਾ ਇਹ 300 ਯੂਨਿਟ ਜਦੋਂ ਪੂਰੀਆਂ ਹੋ ਜਾਣਗੀਆਂ, ਅਗਰ ਇੱਕ ਯੂਨਿਟ ਹੀ ਫਾਲਤੂ ਹੁੰਦੀ ਹੈ ਤਾਂ ਕਹਿੰਦੇ ਪੂਰੇ ਦਾ ਲੱਗੇਗਾ ਉਹ?
ਨਹੀਂ, ਉਹ ਸਿਰਫ ਦੇਖੋ ਜਿਹੜੇ ਲੋਕ ਸਮਰੱਥ ਨੇ, ਠੀਕ ਹੈ, ਉਹਨਾਂ ਦਾ ਲੱਗਣਾ, ਬਾਕੀ ਐਸਸੀ ਜਾਂ ਹੋਰ ਜਿਹੜੇ ਫਰੀਡਮ ਫਾਈਟਰ ਨੇ ਜਾਂ ਉਹਨਾਂ ਪਰਿਵਾਰਾਂ ਦਾ ਨਹੀਂ ਲੱਗਣਾ ਹੈਗਾ।
ਆਮ ਪਬਲਿਕ ਨੂੰ ਯਾਨੀ ਕਿ 300 ਤੋਂ ਪਲੱਸ ਲੱਗੇਗਾ?
ਦੇਖੋ ਜੀ, 70-80% ਆਬਾਦੀ ਇਸ 'ਚ ਕਵਰ ਹੋ ਜਾਣੀ ਹੈ, ਠੀਕ ਹੈ। 10-20% ਜਿਹੜੇ ਅਮੀਰ ਲੋਕ ਨੇ ਜਾਂ ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਵੀ ਉਹ ਰਹਿ ਜਾਣਗੇ, ਬਾਕੀ ਤਾਂ ਸਾਰੇ ਹੋ ਹੀ ਗਏ।
ਨਹੀਂ, ਇਹ ਕਿਉਂਕਿ ਕ੍ਰਾਈਟੇਰੀਆ ਵੀ ਹੈ ਵੀ ਕੋਈ ਕਿਸੇ ਦਾ ਯਾਨੀ ਕਿ ਜਿਵੇਂ ਵੀ 2 ਕਿਲੋ ਦਾ ਹੈਗਾ ਜਾਂ 3 ਕਿਲੋ ਵਾਟ ਦਾ ਯਾਨੀ ਕਨੈਕਸ਼ਨ ਹੈ, ਉਸ ਤੇ ਵੀ ਕ੍ਰਾਈਟੇਰੀਆ
ਇਹ ਸਾਰੀਆਂ ਸੁਵਿਧਾਵਾਂ ਭਗਵੰਤ ਮਾਨ ਜੀ ਨੇ ਸਵੇਰੇ ਦੱਸਤੀਆਂ, ਤੁਸੀਂ ਉੱਥੇ ਸੁਣ ਸਕਦੇ ਹੋ। ਸਾਰਾ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਲਾਭ ਹੋਇਆ।
ਨਹੀਂ, ਅਸੀਂ ਤਾਂ ਤੁਹਾਡੇ ਤੋਂ ਪੁੱਛ ਰਹੇ ਹਾਂ ਜੀ ਅਸੀਂ ਲੋਕਾਂ ਨੂੰ।
ਆਹੀ ਤੁਹਾਨੂੰ ਦੱਸ ਤਾਂ ਦਿੱਤਾ ਜੀ, ਲੱਡੂ ਅਸੀਂ ਵੰਡੇ ਆ ਸਾਰਿਆਂ ਨੂੰ, 300 ਯੂਨਿਟਾਂ ਪ੍ਰਤੀ ਮਹੀਨਾ ਹਰ ਇੱਕ ਨੂੰ ਮਿਲਣਗੀਆਂ।
ਰਾਜਪੁਰੇ ਦੇ ਵਿੱਚ ਤੁਸੀਂ ਵੰਡੇ ਨੇ ਲੱਡੂ ਜੀ?
ਤੁਹਾਨੂੰ ਪੱਕਾ ਮਿਲਣਗੀਆਂ ਤੇ ਨਾ ਮਿਲਿਆ ਮੈਨੂੰ ਫੜ ਲਿਓ। ਹੋਰ ਦੱਸੋ।
एक सवाल मैं पूछूं जरा?
ਹਾਂ, ਤੁਸੀਂ ਪੁੱਛੋ ਜੀ।
हमारा हम सवाल ये है कि आप तो कह रहे हो हम 300 यूनिट बिजली दे रहे हैं, रोज खबरें आ रही है कि पंजाब में कोयला का संकट है और सुनो सुनो, एक मिनट सवाल सुन लो।
ਹਾਂ ਜੀ। ਕੋਲੇ ਦਾ ਸੰਕਟ ਦਾ ਹੱਲ ਜਿਹੜਾ ਕਾਂਗਰਸ ਦਾ ਪੈਦਾ।
एक तो कोयले का संकट है और एक 24,000 करोड़ बिजली बोर्ड ने लेना है, सरकार से लेना है, वो कह रहा है मेरे आप पहले पेमेंट कराओ उसके बारे में।
ਸਾਡੀ ਇਮਾਨਦਾਰ ਸਰਕਾਰ ਬਣੀ ਨੂੰ ਜੇ ਇੱਕ ਮਹੀਨਾ ਹੋਇਆ, ਇਹ ਲੋਕਾਂ ਦੇ ਜਿਹੜੇ ਸਾਰੇ ਅਰਥਚਾਰਾ ਜਾਂ ਸਾਰਾ ਸਿਸਟਮ ਹੈ ਪਿਛਲੇ 70 ਸਾਲਾਂ ਦਾ ਅਕਾਲੀ ਦਲ ਅਤੇ ਕਾਂਗਰਸ ਨੇ ਵਿਗਾੜਿਆ ਪਿਆ, ਅਸੀਂ ਉਹਨੂੰ ਸੁਧਾਰ ਰਹੇ ਹਾਂ। ਤੁਸੀਂ ਦੇਖੋਗੇ, ਇੱਕ ਮਹੀਨਾ ਸਾਨੂੰ ਹੋਰ ਦੇ ਦਿਓ, ਸਾਰਾ ਕੋਲਾ ਪੂਰਾ ਹੋ ਜਾਏਗਾ ਔਰ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਰਹੇਗੀ।
और सवाल तो ये है सर, 24,000 करोड़ देने हैं।
ਉਹ ਸਾਰਾ ਕਰਜ਼ਾ ਤਾਰ ਦੇਣ, ਤੁਸੀਂ ਫਿਕਰ ਨਾ ਕਰੋ। ਅਸੀਂ ਭ੍ਰਿਸ਼ਟਾਚਾਰ ਨੂੰ ਨੱਥ ਪਾ ਦੇਣੀ ਹੈ। ਸਾਰਾ ਭ੍ਰਿਸ਼ਟ ਤੰਤਰ ਜਿਹੜਾ ਇਹਨਾਂ ਦੀ ਜੇਬਾਂ ਜਾਂਦਾ ਸੀ, ਅਕਾਲੀ ਕਾਂਗਰਸੀ ਲੱਖਾਂ ਕਰੋੜਾਂ ਅਰਬਾਂ ਰੁਪਈਆ ਬਾਹਰਲੇ ਮੁਲਕਾਂ 'ਚ ਪਹੁੰਚਾ ਤਾ ਅਮਰਿੰਦਰ ਬਾਦਲਾਂ ਨੇ, ਅਸੀਂ ਸਾਰਾ ਵਾਪਸ ਮੰਗਾ ਕੇ ਸਾਰਾ ਓਕੇ ਕਰ ਦਿਆਂਗੇ।
ਉਹ ਜਿਸ ਤਰ੍ਹਾਂ ਤੁਸੀਂ ਦੇਖਿਆ ਸੀਗਾ ਕਿ ਕਿਸ ਤਰ੍ਹਾਂ ਮੈਡਮ ਨੀਨਾ ਮਿੱਤਲ ਵੀ ਇੱਥੇ ਪਹੁੰਚੇ ਸੀਗੇ ਤੇ ਵਰਕਰਾਂ ਦੇ ਨਾਲ ਜਿਹੜਾ ਅੱਜ ਬਿਜਲੀ ਜਿਹੜੇ ਬਿੱਲ ਮਾਫ ਕੀਤੇ ਗਏ ਨੇ, ਉਸ ਨੂੰ ਲੈ ਕੇ ਜਿਹੜੀ ਇੱਥੇ ਉਹਨਾਂ ਵੱਲੋਂ ਆਪਣੀ ਖੁਸ਼ੀ ਜਿਹੜੀ ਜ਼ਾਹਿਰ ਕੀਤੀ ਗਈ ਹੈ। ਰਾਜਪੁਰਾ ਤੋਂ action Punjab web news channel ਲਈ ਗੁਰਪ੍ਰੀਤ ਧੀਮਾਨ, ਰਾਜਪੁਰਾ।